ਦਬਾਓ ਪਾਣਾ, ਪਰ ਮੈਂ ਕਹਿੰਦਾ ਜਿੰਨਾ ਯੂਥ ਇਕੱਠਾ ਹੋਇਆ ਨਾ, ਕੱਲ੍ਹ ਨੂੰ ਇਹਨਾਂ ਨਾਲ 10-10 ਹੋਰ ਇਕੱਠੇ ਹੋਣਗੇ, ਠੀਕ ਹੈ ਨਾ? ਇਹ ਠੋਕ ਵਜਾ ਕੇ ਚੱਲੋ, ਇਹ ਗੰਦ ਏਦਾਂ ਨਹੀਂ ਮੁੱਕਣਾ। ਸਾਰਿਆਂ ਦੇ ਪੰਜਾਬ ਦੇ ਆਧਾਰ ਕਾਰਡ ਬਣ ਗਏ, ਪੰਜਾਬ ਦੇ ਆਧਾਰ ਕਾਰਡ ਆ, ਕਿਸੇ ਦਾ ਬੈਕ ਐਡਰੈਸ ਹੈਗਾ? ਇਹ ਯੂਪੀ ਜਾਂ ਬਿਹਾਰ ਕਿੱਥੋਂ ਆ, ਕਿਸੇ ਨੂੰ ਨਹੀਂ ਪਤਾ। ਕਿਸੇ ਬੰਦੇ ਨੂੰ ਨਹੀਂ ਪਤਾ ਉਹਦਾ ਐਡਰੈਸ ਪਿਛਲਾ ਕੀ ਆ, ਕੀ ਕਰਕੇ ਆਇਆ, ਕਿੱਥੇ ਉਹਨੇ ਕਰਕੇ ਚੱਲ ਜਾਣਾ। ਸਾਡੇ ਲੀਡਰ ਮਿੰਟ ਤੋਂ ਪਹਿਲਾਂ, ਅੱਛਾ ਇਹਦੇ ਪਿੱਛੇ ਇੰਨੀਆਂ ਵੋਟਾਂ, ਬਣਾ ਦਿਓ ਆਧਾਰ ਕਾਰਡ। ਐਡਰੈਸ ਕੋਈ ਮਤਲਬ, ਸਾਲਾ ਕਿਰਾਏ ਤੇ ਰਹਿੰਦਾ, ਨਾ ਉਹਦੇ ਮਕਾਨ ਮਾਲਕ ਕੋਲੋਂ ਪੁੱਛਿਆ ਜਾਂਦਾ, ਨਾ ਕੋਈ ਲੈਣਾ ਨਾ ਦੇਣਾ, ਆਧਾਰ ਕਾਰਡ ਬਣਾ ਬਣਾ ਸਿੱਟੀ ਜਾਂਦੇ। ਕਿੱਦਾਂ ਆਧਾਰ ਕਾਰਡ ਬਣੀ ਜਾਂਦੇ ਆ? ਇੱਧਰ ਪੰਜਾਬ ਦੇ ਵਿੱਚ ਵੀ ਆਧਾਰ ਕਾਰਡ ਬਣਿਆ, ਯੂਪੀ ਬਿਹਾਰ ਦੇ ਵਿੱਚ ਵੀ ਆਧਾਰ ਕਾਰਡ ਬਣਿਆ, ਕਿੱਦਾਂ ਦੋ ਦੋ ਆਧਾਰ ਕਾਰਡ ਬਣੀ ਜਾਂਦੇ ਆ? ਇਹ ਚੀਜ਼ਾਂ ਮੁੱਦਾ ਬਹੁਤ ਸੀਰੀਅਸ ਆ, ਇਹਨੂੰ ਸਾਡੇ ਲੋਕੀ ਸੀਰੀਅਸ ਨਹੀਂ ਲੈ ਨਹੀਂ ਰਹੇ।
ਹੋਇਆ ਤੇ ਉਹਨੂੰ ਕੁੱਟਮਾਰ ਸ਼ੁਰੂ ਕਰਤੀ। ਜਦ ਬੀਬੀ ਉਹਨੂੰ ਛਡਾਉਣ ਗਈ ਤੇ ਉਹਨੂੰ ਠੁੱਡ ਮਾਰ ਮਾਰ ਕੇ ਉਹਦਾ ਮੂੰਹ ਸਿਰ ਸਾਰਾ ਲਹੂ ਲੁਹਾਨ ਕਰਤਾ। ਤੁਹਾਡੇ ਕੋਲੋਂ ਫੋਟੋ ਵੀ ਨਹੀਂ ਦੇਖੀਆਂ ਜਾਣੀਆਂ ਬੀਬੀ ਦੀ, ਜੋ ਹਾਲਤ ਕੀਤੀ ਸੀ ਉਹਨਾਂ ਨੇ। ਉਸ ਤੋਂ ਬਾਅਦ 'ਚ ਸਾਡਾ ਅੰਮ੍ਰਿਤਧਾਰੀ ਸਿੰਘ ਮੋਟਰਸਾਈਕਲ ਖੜਾ ਕਰਨ ਲੱਗਾ ਤੇ ਉਹਨੇ ਗਾਲਾਂ ਕੱਢੀਆਂ ਨਾਰੀਅਲ ਵੇਚਣ ਵਾਲੇ ਨੇ, ਗੰਦੀ ਮਾਂ ਦੀ ਗਾਲ ਕੱਢ ਕੇ ਕਹਿੰਦਾ।
ਇਹਨੂੰ ਉੱਥੇ ਬੁਲਾਇਆ ਜਾਵੇ, ਠੀਕ ਹੈ ਨਾ? ਉਹਨਾਂ ਬੁਲਾ ਕੇ ਗੱਲ ਕੀਤੀ ਜਾਵੇ, ਮਤਾ ਪਾਸ ਕੀਤਾ ਜਾਵੇ ਹੁਸ਼ਿਆਰਪੁਰ 'ਚ। ਕੱਲ ਨੂੰ ਜਦੋਂ ਇਹਨਾਂ ਦੇ ਬੱਚਿਆਂ ਨਾਲ ਹੋਊਗੀ, ਫੇਰ ਇਹਨਾਂ ਦੇ ਮਤੇ ਪਾਸ ਕਰਨੇ ਆ। ਅੱਜ ਕਿਸੇ ਦੇ ਬੱਚੇ ਨੂੰ ਇਹ ਨਹੀਂ ਕਰਨਾ।
ਠੀਕ ਹੈ, ਬਸ ਇਹ ਥੋੜਾ
ਹੱਥ ਜੋੜ ਕੇ ਬੇਨਤੀ ਆ, ਇਸ ਮੁੱਦੇ ਨੂੰ ਛੱਡਣਾ ਨਹੀਂ ਆ। ਅੱਜ ਇਸ ਭਰਾ ਭੈਣ ਨਾਲ, ਉਹਨਾਂ ਦੇ ਬੱਚੇ ਨਾਲ ਇਹ ਚੀਜ਼ ਹੋਈ ਆ, ਕੱਲ ਨੂੰ ਸਾਡੇ ਬੱਚਿਆਂ ਨਾਲ ਵੀ ਹੋ ਸਕਦੀ ਆ। ਸਾਡੇ ਆ ਹੜ੍ਹ ਆਏ ਆ, ਇਕੱਲੇ ਹੋਏ ਪਏ ਆ।
ਨਾ, ਨਾ ਕਰੋ
ਅੱਜ ਨਹੀਂ ਭਈਆਂ ਨੇ ਆ ਕੇ ਕਿਤੇ ਦਾਨ ਪੁੰਨ ਕੀਤਾ।
ਉਹਨਾਂ ਰੇਪ ਕੀਤਾ ਬੱਚੇ।
ਜਿਹੜੀ ਤੁਸੀਂ ਹੁਣ ਵੀ ਨਹੀਂ ਜਾਗੇ ਤੇ ਡੁੱਬ ਕੇ ਮਰਨ ਵਾਲੀ ਗੱਲ ਆ ਪੰਜਾਬੀਆਂ ਲਈ। ਸਾਰੇ ਸ਼ਹਿਰ ਦੇ ਵਿੱਚ ਜਿੱਥੇ ਮਰਜ਼ੀ ਚੱਲ ਜਾਓ, ਰੇਹੜੀ ਲੱਗੀ ਭਈਏ ਦੀ ਲੱਗੀ, ਜਿਹੜਾ ਮਰਜ਼ੀ ਕੰਮ ਦੇਖ ਲਓ ਭਈਆਂ ਨੇ ਸਾਂਭਿਆ ਆ। ਪੰਜਾਬੀ ਮਰ ਗਏ ਆ, ਬਸ ਸਿਰਫ ਗੱਡੀਆਂ ਲੈ ਕੇ ਘੁੰਮਣ ਜੋਗੇ ਨਾ। ਪਾਸ ਕਰਾਓ। ਇਸ ਮਹੱਲੇ ਦੇ ਵਿੱਚ ਜਿਹੜੇ ਘਰ ਬਣ ਗਏ, ਬਣ ਗਏ ਆ, ਉਹਨਾਂ ਦੀ ਵੀ ਸਾਰਿਆਂ ਦੀ ਵੈਰੀਫਿਕੇਸ਼ਨ ਕਰਾਈ ਜਾਵੇ। ਉਹਨਾਂ ਦਾ ਬੈਕਗ੍ਰਾਉਂਡ ਕੀ ਆ, ਉਹ ਕਿੱਥੋਂ ਆਏ ਆ, ਉਹਨਾਂ ਨੇ ਉੱਥੇ ਪਿੱਛੇ ਕਿਹੜੇ ਕਿਹੜੇ ਕਾਂਡ ਕੀਤੇ ਹੋ ਆ। ਇੱਕ ਐਡਰੈਸ ਉਹਨਾਂ ਕੋਲ ਉੱਥੇ ਦਾ ਬਿਹਾਰ ਦਾ, ਯੂਪੀ ਦਾ ਹੈਗਾ ਆ, ਦੂਜਾ ਆ ਗਿਆ ਪੰਜਾਬ ਦਾ। ਜਿਹਦੇ ਕਿਰਾਏ ਤੇ ਰਹਿਣ, ਕਿਹੜਾ ਕਾਂਡ ਕਰਕੇ ਆਇਆ, ਕੁਛ ਨਹੀਂ ਪਤਾ। ਉਹ ਇੱਥੋਂ ਜੋ ਮਰਜ਼ੀ ਕਰਕੇ, ਇਹ ਰਾਤੀ ਪੁਲਿਸ ਦੇ ਕਾਬੂ ਆ ਗਿਆ। ਬਾਈ ਚਾਂਸ ਨਾ ਡਰਿੰਕ ਕੀਤੀ ਹੁੰਦੀ, ਇਹ ਬੰਦਾ ਵਾਪਸ ਚੱਲ ਜਾਂਦਾ ਬਿਹਾਰ, ਯੂਪੀ, ਕਿੱਥੋਂ ਲੱਭ ਲੈਣਾ ਸੀ? ਨਾ ਬੱਚਾ ਲੱਭਣਾ ਸੀ, ਨਾ ਭਈਆ ਲੱਭਣਾ ਸੀ। ਲੀਡਰ ਆਉਂਦੇ ਆ, ਗੱਲਾਂ ਮਾਰ ਕੇ ਜਾਈ ਜਾਂਦੇ ਪਏ ਆ, ਇਤੋਂ ਛੁੱਟ ਕੁਛ ਨਹੀਂ ਆ। ਨਾ ਕਿਸੇ ਲੀਡਰ ਨੇ ਇਹਦੇ ਉੱਤੇ ਬਿਆਨ ਦੇਣਾ, ਜਾਂ ਕਹਿ ਦਿਓ ਕਿਸੇ ਵੀ ਹੁਸ਼ਿਆਰਪੁਰ ਦੇ ਲੀਡਰ ਨੂੰ ਭਈਆਂ ਦੇ ਉੱਤੇ ਬਿਆਨ ਦੇ ਕੇ ਦਿਖਾ ਦੇਵੇ, ਸਵੇਰੇ ਸਾਰੀ ਵੋਟ ਬੈਂਕ ਮਰ ਜਾਣੀ ਆ। ਸਾਡਾ ਕੋਈ ਪੰਜਾਬੀ ਜਦੀ ਰੁੱਸ ਜਾਊਗਾ ਨਾ ਕਿਸੇ ਐਮਐਲਏ।
ਭਾਜੀ, ਮੇਰੀ ਗੱਲ ਸੁਣੋ, ਆ ਮੀਡੀਆ ਰਾਹੀਂ ਖੁੱਲਾ ਚੈਲੰਜ ਆ। ਸਾਡੇ ਮਹੱਲੇ ਦੇ ਜਿਹੜੇ ਮੋਹਤਬਰ ਐਮਸੀ ਸਾਹਿਬ ਆ, ਕੱਲ ਉਹਨਾਂ ਨਾਲ ਬਹਿ ਕੇ ਬੈਠਕ ਕੀਤੀ ਜਾਊਗੀ। ਆਪਾਂ ਕਾਹਲੀਬਾਜ਼ੀ ਨਹੀਂ ਕਰਨੀ, ਹੋਸ਼ਾਬੰਦ ਨਹੀਂ ਕਰਨਾ ਕਿਸੇ ਨੇ। ਬਿਲਕੁਲ। ਠੀਕ ਹੈ ਨਾ? ਕੱਲ ਨੂੰ ਇਹ ਮੁੱਦਾ ਬਣਨਾ ਏ, ਇਹ ਮੰਡੀਰ ਨੇ ਇਕੱਠੇ ਹੋ ਕੇ ਕਰਤਾ, ਇਹ ਮੰਡੀਰ ਨਹੀਂ ਹੈਗੀ।
ਨਹੀਂ, ਨਹੀਂ।
ਦਿਮਾਗ ਨਾਲ ਚੱਲੂਗੇ, ਰਣਨੀਤੀ ਬਣਾ ਕੇ ਚੱਲੂਗਾ। ਮੈਂ ਪਹਿਲਾਂ ਬਾਕੀ ਕਿਸੇ ਮਹੱਲੇ ਦੀ ਨਹੀਂ ਗੱਲ ਕਰਦਾ, ਪਹਿਲਾਂ ਦੀਪਨਗਰ ਖਾਲੀ ਕਰਾਵਾਂਗੇ, ਐਮਸੀ ਸਾਹਿਬ ਨਾਲ ਬੈਠਾਂਗੇ, ਮਤਾ ਪਾਸ ਕਰਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸ਼੍ਰੋਮਣੀ ਪੰਥ ਅਕਾਲੀ ਅਰਬਾਂ ਖਰਬਾਂ ਤਰਨਾ ਦਲ। ਘਟਨਾ ਸਾਰਿਆਂ ਨੂੰ ਪਤਾ, ਅਸੀਂ ਬਾਰ-ਬਾਰ ਦੁਹਰਾਉਣੀ ਨਹੀਂ। ਜੋ ਹੋਇਆ ਇੰਨਾ ਜ਼ਿਆਦਾ ਮਾੜਾ ਹੋਇਆ ਕਿ ਸਾਡੇ ਵਰਗੇ ਸਖਤ ਦਿਲ ਬੰਦੇ ਵੀ ਰੋਂਦੇ ਆ ਸੁਣ ਕੇ। ਤੇ ਜੇ ਅਸੀਂ ਸੋਚੀਏ ਕਿ ਕਾਨੂੰਨੀ ਤੌਰ ਤੇ ਇਹਨਾਂ ਦੀਆਂ ਵੋਟਾਂ ਜਿਹੜੀਆਂ ਰੱਦ ਹੋ ਜਾਣਗੀਆਂ, ਤੇ ਰਾਜਨੀਤਿਕ ਲੋਕਾਂ ਨੇ ਨਹੀਂ ਰੱਦ ਹੋਣ ਦੇਣੀਆਂ, ਉਹਨਾਂ ਨੇ ਇਹਨਾਂ ਤੋਂ ਫਾਇਦਾ ਲੈਣਾ ਹੀ ਲੈਣਾ। ਆਪਣੀ ਆਪਣੀ ਅਣਖ ਜਗਾਓ ਸਾਰੇ ਜਣੇ ਤੇ ਇਹਨਾਂ ਨੂੰ ਜਿੰਨਾ ਹੋ ਸਕਦਾ ਇੱਥੋਂ ਕੱਢੋ। ਇਹ ਲੋਕ ਬਾਜ ਨਹੀਂ ਆ ਸਕਦੇ, ਇਹ ਕ੍ਰਿਮੀਨਲ ਮਾਈਂਡਡ ਲੋਕ ਨੇ। ਇਹ ਯੂਪੀ ਬਿਹਾਰ ਤੋਂ ਸਾਰੇ ਤੜੀ ਪਾਰ ਹੈ, ਉਧਰ ਕ੍ਰਾਈਮ ਕਰਕੇ ਇੱਧਰ ਆ ਜਾਂਦੇ ਆ ਤੇ ਆ ਕੇ ਲੁਕ ਜਾਂਦੇ ਆ। ਜੇ ਅਸੀਂ ਕਹੀਏ ਨਾ ਵੀ ਵੈਰੀਫਿਕੇਸ਼ਨ ਕਰਾਣੀ ਆ, ਤੇ ਵੈਰੀਫਿਕੇਸ਼ਨ ਸਾਰੀ ਝੂਠੇ ਵੀ ਆਧਾਰ ਕਾਰਡ ਬਣ ਜਾਂਦੇ ਆ, ਸਭ ਕੁਝ ਬਣ ਜਾਂਦਾ। ਜਿੱਥੇ ਨਕਲੀ ਨੋਟ ਬਣ ਸਕਦੇ ਆ ਤੇ ਆਧਾਰ ਕਾਰਡ ਨਕਲੀ ਬਣਾਉਣੇ ਕਿੱਡੀ ਕੁ ਵੱਡੀ ਗੱਲ ਆ। ਇਸ ਕਰਕੇ ਵੱਧ ਤੋਂ ਵੱਧ ਲਾਮਬੰਦ ਹੋਵੋ, ਇਹਨਾਂ ਨੂੰ ਇੱਥੋਂ ਕੱਢਣ ਦੀ ਕੋਈ ਮਤਲਬ ਠੋਸ ਪ੍ਰੋਗਰਾਮ ਉਲੀਕੋ ਜਿੰਨਾ ਵੀ ਹੋ ਸਕਦਾ। ਅਸੀਂ ਇਸ ਪਰਿਵਾਰ ਦੇ ਨਾਲ ਖੜੇ ਆ ਤੇ ਇਹ ਗੱਲ ਠੰਡੀ ਨਾ ਪੈਣ ਦਿਓ। ਇਹ ਨਾ ਹੋਏ ਵੀ 2-4 ਦਿਨ ਬਾਅਦ ਕੋਈ ਉਧਰ ਤੇ ਕੋਈ ਉਧਰ। ਸਾਰੇ ਜਣੇ ਆ, ਜਿੰਨਾ ਚਿਰ ਕੋਈ ਮਸਲੇ ਦਾ ਹੱਲ ਨਹੀਂ ਨਿਕਲਦਾ, ਬਿਲਕੁਲ ਇਕਜੁੱਟ ਹੋ ਕੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ ਦੇਖੋ, ਸਾਰਿਆਂ ਨੂੰ ਪਹਿਲਾਂ ਤਾਂ ਸ਼ਹਿਰ ਵਾਸੀਆਂ ਨੂੰ ਬੇਨਤੀ ਆ, ਜਿੰਨੇ ਯਾਰ ਦੋਸਤ ਆ, ਭੈਣ ਭਰਾ ਆ, ਕੱਲ ਨੂੰ 11 ਵਜੇ ਸਾਰੇ ਜਣੇ ਹਸਪੀਟਲ ਪਹੁੰਚੋ। ਜਦੀ ਹੁਸ਼ਿਆਰਪੁਰ ਨਿਊਜ਼ ਹਰ ਕੋਈ ਬੰਦਾ ਦੇਖਦਾ, ਮੰਤਰੀ ਸਾਹਿਬ ਵੀ ਦੇਖਦੇ ਪਏ ਆ, ਐਮਐਲਏ ਸਾਹਿਬ ਵੀ ਦੇਖਦੇ ਪਏ ਆ। ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ, ਕੱਲ ਨੂੰ ਸਵੇਰੇ ਉੱਥੇ ਪੁੱਜੋ, ਇੱਕ ਮਤਾ ਜਿਹੜਾ ਸ਼ਹਿਰ ਦੇ ਵਿੱਚ ਪਾਸ ਕੀਤਾ ਜਾਵੇ, ਇਹ ਭਈਆਂ ਨੂੰ ਹੁਸ਼ਿਆਰਪੁਰ ਚੋਂ ਕੱਢਿਆ ਜਾਵੇ। ਉਸ ਤੋਂ ਬਾਅਦ ਪੰਜਾਬ ਦਾ ਦੇਖਿਆ ਜਾਵਾਂਗੇ। ਇਸ ਪਰਿਵਾਰ ਦੇ ਨਾਲ ਖੜੋ। ਅੱਜ ਇਸ ਪਰਿਵਾਰ ਨਾਲ ਬੀਤੀ ਆ, ਕੱਲ ਨੂੰ ਕਿਸੇ ਹੋਰ ਪਰਿਵਾਰ ਨਾਲ ਬੀਤੂਗੀ। ਇਸ ਕਰਕੇ ਹੱਥ ਜੋੜ ਕੇ ਬੇਨਤੀ ਆ, ਕੱਲ ਨੂੰ ਵੱਧ ਤੋਂ ਵੱਧ ਇਕੱਠ। ਇੱਕ ਵਾਰੀ ਹੁਸ਼ਿਆਰਪੁਰ 'ਚ ਪਤਾ ਲੱਗ ਜੇ, ਜਿੰਨੀਆਂ ਜਥੇਬੰਦੀਆਂ ਨਾ ਬਾਅਦ ਦੇ ਵਿੱਚ ਇਕੱਠੀਆਂ ਹੁੰਦੀਆਂ, ਉਹਨਾਂ ਨੂੰ ਇਸ ਵੇਲੇ ਇਸ ਪਰਿਵਾਰ ਨਾਲ ਖੜੇ ਹੋਣਾ ਚਾਹੀਦਾ। ਇਹ ਨਹੀਂ ਦੇਖਣਾ ਚਾਹੀਦਾ ਕਿਹੜਾ ਮਹੱਲਾ, ਕਿਹੜਾ ਜ਼ਿਲ੍ਹਾ ਆ, ਹਰ ਬੰਦੇ ਨੂੰ ਪੂਰੇ ਪੰਜਾਬ ਦੇ ਵਿੱਚੋਂ ਜਿੰਨੀਆਂ ਜਥੇਬੰਦੀਆਂ ਇਸ ਫੈਮਿਲੀ ਨਾਲ ਖੜੋ। ਮੈਂ ਫਿਰ ਇੱਕ ਵਾਰੀ ਬੇਨਤੀ ਕਰਦਾ, ਕੱਲ ਸਵੇਰੇ 11 ਵਜੇ ਇਸ ਫੈਮਿਲੀ ਦੇ ਨਾਲ ਖੜੋ।
ਜੇ ਤਾਂ ਪੰਜਾਬ ਬਚਾਉਣਾ, ਆਪਣੇ ਬੱਚਿਆਂ ਨੂੰ ਬਚਾਉਣਾ ਆ, ਠੀਕ ਹੈ। ਮੈਂ ਤਾਂ ਆਪਣੇ ਬੱਚੇ ਦੀ ਕਬਰ ਅੱਜ ਮੇਰੀ ਪੱਟ ਹੁੰਦੀ ਪਈ ਆ। ਜੇ ਤੁਸੀਂ ਇਹ ਪੱਟਣੋਂ ਬਚਾਉਣੀ ਆ ਤਾਂ ਪੰਜਾਬ ਚੋਂ ਭਈਆਂ ਨੂੰ ਭਜਾ ਦਿਓ। ਮੈਂ ਤੁਹਾਡੇ ਕੋਲ ਪੈਸਾ ਨਹੀਂ ਮੰਗਦਾ, ਕੁਛ ਨਹੀਂ ਮੰਗਦਾ। ਮੈਂ ਇਹ ਮੰਗਦਾ ਵੀ ਭਈਆਂ ਨੂੰ ਪੰਜਾਬ ਚੋਂ ਬਾਹਰ ਕੱਢ ਦਿਓ।
ਜੇ ਅੱਜ ਵੀ ਨਾ ਇਕੱਠੇ ਹੋਏ ਆ ਨਾ, ਤਾਂ ਮੇਰੇ ਵਾਂਗੂ ਅੱਜ ਜਿੱਦਾਂ ਮੇਰੇ ਮੁੰਡੇ ਦੀ ਕਬਰ ਪੱਟ ਹੁੰਦੀ ਹੈ, ਤਾਂ ਕੱਲ ਨੂੰ ਆਪਣਿਆਂ ਦੀ ਵੀ ਪੱਟਣ ਲਈ ਤਿਆਰ ਹੋ ਜਾਓ ਤੁਸੀਂ ਵੀ। ਮੈਂ ਇਹੀ ਕਹਿਣਾ, ਜਿੱਦਾਂ ਅੱਜ ਆਏ ਆ ਮੇਰੇ ਨਾਲ ਤਾਂ ਇਦਾਂ ਹੀ ਖੜੇ ਰਹੋ, ਮੈਂ ਵੀ ਤੁਹਾਡੇ ਨਾਲ ਇਦਾਂ ਹੀ ਖੜਾ ਕਿ ਮੇਰੇ ਨਾ ਮੇਰੇ ਕੋਲ ਕੋਈ ਲੀਡਰ ਆਵੇ, ਠੀਕ ਹੈ, ਕੋਈ ਇੱਥੇ ਵੋਟਾਂ ਮੰਗਣ ਆਵੇ ਵੀ ਅਸੀਂ ਇੱਥੇ ਵੋਟਾਂ ਮੰਗਣ ਆਏ ਆ। ਜੇ ਆਉਣਾ ਤਾਂ ਇੱਥੇ ਪੰਜਾਬ ਨੂੰ ਬਚਾਉਣ ਆਇਓ, ਠੀਕ ਹੈ। ਵੋਟਾਂ ਮੰਗਣਾ ਇੱਥੇ ਕੋਈ ਆ ਜਾਵੇ ਵੀ ਸਾਨੂੰ ਵੋਟ ਚਾਹੀਦੀ ਹੈ, ਤਾਂ ਅਸੀਂ ਉਹਦੇ ਨਾਲ ਜਾ ਕੇ ਖੜ ਜਾਈਏ।